ਜਿਹੜਾ ਇਨਸੀਡੈਂਟ ਹੋਇਆ ਸੀ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲਣ ਦਾ, ਇਹ 'ਚ ਕਿੰਨੇ ਬੰਦੇ ਅਰੈਸਟ ਕੀਤੇ ਗਏ ਤੇ ਕੋਈ ਅਸਲਾ ਵੀ ਬਰਾਮਦ ਹੋਇਆ ਇਹਦੇ 'ਚ?
ਇਹ 'ਚ FIR number 194 ਮਿਤੀ 25/9/2023 ਨੂੰ ਜਿਹੜੀ ਅੰਡਰ ਸੈਕਸ਼ਨ 25, 27, 54 59 ਆਰਮਜ਼ ਐਕਟ ਦਰਜ ਹੋਈ ਸੀ, ਜਿਸ 'ਚ 3 4 Prevention of Damage to Public Property Act ਤੇ ਜਿਹੜੀ BNS ਦੀ 125, 190, 191 ਦੀ ਸਬਸੈਕਸ਼ਨ 3 ਜਿਹੜੀ ਇਹ ਸਾਡੇ ਅਸੀਂ FIR ਦਰਜ ਕੀਤੀ ਸੀ ਥਾਣਾ ਸਦਰ ਜਗਰਾਉਂ। ਡਿਊਰਿੰਗ ਮਤਲਬ ਇਨਵੈਸਟੀਗੇਸ਼ਨ ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਸੀ ਵੀ ਜਿਹੜੇ ਇਹਨਾਂ ਨੂੰ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਸੀਂ ਮਤਲਬ ਸਾਰੀ ਸਾਡੀ CIA ਦੀ ਟੀਮ, ਇੰਸਪੈਕਟਰ ਅੰਮ੍ਰਿਤਪਾਲ ਸਿੰਘ ਅਤੇ ਜਿਹੜੇ ਹੋਰ ਇਹਨਾਂ ਦੀ ਟੀਮ ਨੇ, ਮਤਲਬ ਅੱਜ ਇਹਨਾਂ ਨੂੰ ਕਾਮਯਾਬੀ ਮਿਲੀ ਆ, ਜਦੋਂ ਇਹਨਾਂ ਚੋਂ ਦੋ ਦੋਸ਼ੀ ਜਿਹੜੇ ਹੈਗੇ, ਜਿਹਨਾਂ ਦਾ ਸੋਨੂ ਏਲੀਅਸ ਕੀਨੀਆ ਸਨ of Binder Singh, ਇਹ ਜਿਹੜਾ ਜਗਰਾਉਂ ਸਿਟੀ ਦਾ ਰਹਿਣ ਵਾਲਾ, ਤੇ ਇੱਕ ਹੈਗਾ ਦੋਸ਼ੀ ਦਵਿੰਦਰ ਸਿੰਘ ਏਲੀਅਸ ਬਾਬਾ ਸਨ of Avtar Singh, ਇਹ ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਇਹਨਾਂ ਨੂੰ ਅੱਜ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਦੋਸ਼ੀਆਂ ਨੂੰ। ਦੋਸ਼ੀਆਂ ਦੇ ਕੋਲੋਂ ਜਿਹੜਾ ਇੱਕ 32 ਬੋਰ ਦਾ ਪਿਸਟਲ ਤੇ ਇੱਕ ਜਿਹੜਾ ਹੈਗਾ 315 ਬੋਰ ਦਾ ਜਿਹੜਾ ਦੇਸੀ ਕੱਟਾ, ਉਹ ਬਰਾਮਦ ਹੋਏ ਨੇ। ਪਲੱਸ ਜਿਹੜੇ ਤਿੰਨ ਜਿਹੜੇ ਖੋਲ ਸਾਨੂੰ 12 ਬੋਰ ਦੇ ਜਿਹੜੇ ਚੱਲੇ ਹੋਏ, ਤਿੰਨ ਖੋਲ ਜਿਹੜੇ ਹੈਗੇ 32 ਬੋਰ ਦੇ ਜਿਹੜੇ ਚੱਲੇ ਹੋਏ ਸੀ, ਤੇ ਤਿੰਨ ਖੋਲ ਹੀ ਸਾਨੂੰ 315 ਬੋਰ ਦੇ ਜਿਹੜੇ ਮਿਸਿੰਗ ਫਾਇਰ ਸੀਗੇ, ਉਹ ਮਿਲੇ ਨੇ। ਜਿਹੜਾ ਇਹ ਅੱਜ ਵੱਡੀ ਕਾਮਯਾਬੀ ਸਾਨੂੰ ਮਿਲੀ ਆ ਜਗਰਾਉਂ ਪੁਲਿਸ ਨੂੰ, ਤੇ ਇਹਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਹੁਣ ਇਹਨਾਂ ਦਾ ਨੈਕਸਟ ਜਿਹੜੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ।
ਤੇ ਇਹ ਸਰ ਅਸਲਾ ਲਾਇਸੈਂਸੀ ਹੈ ਜਾਂ ਨਜਾਇਜ਼ ਅਸਲਾ ਸੀ?
ਨਹੀਂ, ਇਹ ਲਾਇਸੈਂਸੀ ਤਾਂ ਨਹੀਂ ਜਾਪ ਰਿਹਾ, ਜਿਹੜਾ ਮੁੱਢਲੀ ਉਹ ਤੋਂ ਲੱਗ ਰਿਹਾ ਵੀ ਇਹ ਇਨਲੀਗਲ ਵੈਪਨਸ ਹੈਗੇ। ਫਿਰ ਵੀ ਅਸੀਂ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਵੈਰੀਫਾਈ ਕਰਾਂਗੇ ਵੀ ਕੀ ਹੈ ਪੂਰੇ ਤੱਥ।
ਸਰ, ਇਸ ਮਾਮਲੇ 'ਚ ਕਿੰਨੇ ਬੰਦਿਆਂ ਦਾ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਇਹ 'ਚ ਇਨਵੋਲਵ ਹੈ?
ਇਹ 'ਚ ਟੋਟਲ 7 ਬੰਦਿਆਂ ਤੇ ਪਹਿਲੀ FIR ਦਰਜ ਹੋਈ ਸੀ। ਉਹ 'ਚੋਂ ਦੋ ਬੰਦੇ ਅਸੀਂ ਅਰੈਸਟ ਕਰ ਲਏ, ਹਜੇ ਪੰਜ ਇਹ 'ਚੋਂ ਫਰਾਰ ਹੈਗੇ। ਉਹਨਾਂ ਦੇ ਮਗਰ ਸਾਡੀਆਂ CIA ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਦਿਨ ਰਾਤ ਮਤਲਬ ਲੱਗੀਆਂ ਹੋਈਆਂ, ਤੇ ਜਿਹੜੇ ਹੋਰ ਕੋਈ ਇਹਨਾਂ ਦੇ ਨਾਲ ਇਨਵੋਲਵ ਹੋਣਗੇ, ਉਹ ਉਹਨਾਂ ਦਾ ਰੋਲ ਸਾਹਮਣੇ ਆਊ, ਉਹਨਾਂ ਦੇ ਬਰਖਲਾਫ ਵੀ ਸਖਤ ਕਾਰਵਾਈ ਹੋਊਗੀ।
ਤੇ ਸਰ, ਇੱਕ ਕੋਈ ਗੱਲ ਹੁਣ ਤੱਕ ਸਾਹਮਣੇ ਆਈ ਹੈ ਪੁੱਛਗਿੱਛ 'ਚ ਵੀ ਇਹ ਸਾਰਾ ਇਹਨਾਂ ਨੇ ਚੌੜ ਚੌੜ 'ਚ ਹੀ ਗੋਲੀਆਂ ਚਲਾਈਆਂ ਸੀ ਵਿਆਹ ਸਮਾਗਮ 'ਚ ਜਾਂ ਕੀ ਕਾਰਨ ਸੀ?
ਜੀ, ਇਹ ਅਜੇ ਅਸੀਂ ਇਹਨਾਂ ਦਾ ਕੱਲ੍ਹ ਨੂੰ ਪੁਲਿਸ ਰਿਮਾਂਡ ਲਵਾਂਗੇ। ਡਿਊਰਿੰਗ ਇਹਨਾਂ ਦੀ ਹਲੇ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਜਿਹੜੇ ਵਿਆਹ ਫੰਕਸ਼ਨ ਤੇ ਇਕੱਠੇ ਹੋਏ ਸੀ, ਵਿਆਹ ਫੰਕਸ਼ਨ ਤੋਂ ਇਹਨਾਂ ਨੇ ਮਤਲਬ ਉੱਥੇ ਫਾਇਰਿੰਗ ਜਿਹੜੀ ਉਹ ਹਵਾਈ ਫਾਇਰਿੰਗ ਕੀਤੀ।
ਖੁਸ਼ੀਨਾਮੀ ਕੀਤੀ ਗਈ ਜੀ?
ਉਹ ਅਜੇ ਤੱਕ ਤਾਂ ਇਹੀ ਮੁੱਢਲੀ ਉਦੋਂ ਆਇਆ, ਬਾਕੀ ਅਸੀਂ ਇਹਨੂੰ ਇਨਵੈਸਟੀਗੇਸ਼ਨ 'ਚ ਜਿਹੜੇ ਮਤਲਬ ਫੈਕਟਸ ਨੇ ਉਹ ਕਲੀਅਰ ਹੋਣਗੇ ਜੀ।
ਜੀ।